ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜ਼ਿਲ੍ਹੇ ਵਿੱਚ ਲੋਕਾਂ ਸਾਫ਼ ਅਤੇ ਮਿਆਰੀ ਖਾਦ ਪਦਾਰਥ ਮੁਹੱਈਆ ਕਰਵਾਉਣ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ। ਇਸ ਲਈ ਲਗਾਤਾਰ ਫੂਡ ਟੀਮ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਬੀਤੇ ਦਿਨ ਹੀ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ, ਫੂਡ ਅਫਸਰ ਅਭਿਨੇਕ ਕੁਮਾਰ ਤੇ ਵਿਵੇਕ ਕੁਮਾਰ ਦੀ ਫੂਡ ਟੀਮ ਵੱਲੋਂ ਬੀਤੀ ਰਾਤ ਫੂਡ ਸਟਰੀਟ ਤੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਲੱਗੀਆਂ ਰੇਹੜੀਆਂ ਤੇ ਚੈਕਿੰਗ ਕੀਤੀ ਗਈ ਤੇ ਖਾਣਾ ਬਣਾਉਣ ਵਾਲਿਆਂ ਨੂੰ ਟੋਪੀਆਂ, ਦਸਤਾਨੇ ਤੇ ਮਾਸਕ ਵੰਡੇ ਗਏ। ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਅੱਗੇ ਤੋਂ ਇਹ ਪਾ ਕੇ ਲੋਕਾਂ ਨੂੰ ਖਾਣਾ ਬਣਾ ਕੇ ਸਰਵ ਕੀਤਾ ਜਾਵੇ ਤੇ ਸਾਫ਼ ਸਫਾਈ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਇਹਨਾਂ ਗੱਲਾਂ ਧਿਆਨ ਨਾ ਰੱਖਿਆ ਗਿਆ ਤਾਂ ਫੂਡ ਸਟੈਂਡਰਡ ਐਕਟ ਤਹਿਤ ਵੱਡੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ ਰੇਹੜੀਆਂ ਦੀ, ਕੀ ਮਾਮਲਾ ਸੀ?
ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ, ਚੈਕਿੰਗ ਵਾਲਾ ਨਹੀਂ ਹੈਗਾ। ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਉਣਾ ਚਾਹੁੰਦੇ ਸੀ, ਕਿਉਂਕਿ ਸਾਡੇ ਮੈਕਸਿਮਮ ਜਿਹੜੇ ਨਿਵਾਸੀ ਹੈਗੇ ਆ, ਹੁਸ਼ਿਆਰਪੁਰ ਨਿਵਾਸੀ, ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਉਂਦੇ ਆ ਔਰ ਦੂਸਰੇ ਉੱਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌ ਦੇ ਕੋਲ ਵੀ ਆਉਂਦੇ ਆ, ਰੋਸ਼ਨ ਇੱਧਰ ਜਿਹੜਾ ਹੈਗਾ ਦੁਸਹਿਰਾ ਗਰਾਊਂਡ ਵੱਲ, ਠੀਕ ਹੈ। ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ, ਜਿਹੜੇ ਖਾਣਾ ਸਰਵ ਕਰਦੇ ਆ, ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ, ਉਹ ਖਾਸ ਧਿਆਨ ਰੱਖਣ, ਤਾਂ ਕਿ ਲੋਕੀ ਜਿਹੜਾ ਗੰਦਮਲ ਨਾ ਖਾਣ। ਸੋ ਇਹਨਾਂ ਨੂੰ ਹਦਾਇਤ ਹੈ, ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ, ਉਹਦੇ ਲਈ ਸਾਨੂੰ ਵੀ ਇੰਸਟਰਕਸ਼ਨਸ ਹੈਗੀ ਆ। ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਖਾ ਜੀ, ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਨੀय ਸਤਿਕਾਰਯੋਗ ਸਿਵਲ ਸਰਜਨ ਸਾਹਿਬ, ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਨੀय ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ, ਉਹਨਾਂ ਨੇ ਵੀ ਸਾਫ਼ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ ਸਿਹਤ ਪੱਖੋਂ। ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ। ਅੱਜ ਵੀ ਅਸੀਂ ਇਸੇ ਲਈ ਕੈਪਸ ਵੰਡੀਆਂ, ਮਾਸਕ ਵੰਡੇ ਹੈ ਔਰ ਗਲਵਜ਼, ਔਰ ਇਹਨਾਂ ਨੂੰ ਹਦਾਇਤ ਦਿੱਤੀ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ, ਮਾਸਕ, ਗਲਵਜ਼ ਨਹੀਂ ਪਾਏ, ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ। ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਦਿਲਾਇਆ ਹੈ ਸਾਰੇ ਫੂਡ ਹੈਂਡਲਰਸ ਨੇ ਕਿ ਅਸੀਂ ਇਹੋ ਜਿਹੀ ਨੌਬਤ ਹੀ ਨਹੀਂ ਆਉਣ ਦਾਂਗੇ ਤੇ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਆ ਸਾਨੂੰ, ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗਲੀ ਜਾਂ ਅਨਨੋਇੰਗਲੀ ਕਈ ਵਾਰ ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ, ਇਹ ਮਜ਼ਦੂਰ ਹੁੰਦੇ ਆ, ਲੇਕਿਨ ਇਹਨਾਂ ਨੂੰ ਸਮਝਾਉਣਾ ਸਾਡਾ ਫਰਜ਼ ਹੈ। ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ। ਸੋ ਮੇਰੀ ਸਾਰਿਆਂ ਨੂੰ, ਜਨਤਾ ਨੂੰ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ, ਇੱਕ ਜਾਗਰੂਕ ਇਨਸਾਨ ਬਣੋ, ਇੱਕ ਜਾਗਰੂਕ ਨਾਗਰਿਕ ਬਣੋ, ਅੱਛਾ ਖਾਓ, ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ।
ਸਰ, ਗੱਲ ਇਦਾਂ ਵੀ ਹਰ ਸਾਲ ਇੱਥੇ ਕੈਂਪ ਲੱਗਦਾ, ਹਰ ਸਾਲ ਇਹ ਅਧਿਕਾਰੀ ਆਉਂਦੇ ਆ, ਹਰ ਸਾਲ ਇਹ ਦੱਸਦੇ ਆ, ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ। ਇਹ ਲੋਕ ਸਮਝਦੇ ਨਹੀਂ। ਜੇ ਨਹੀਂ ਕਰਦੇ, ਫੂਡ ਸੇਫਟੀ ਐਕਟ ਦਾ ਕਿਹੜਾ ਇਹਨਾਂ ਤੇ ਐਕਸ਼ਨ ਲਓਗੇ ਤੁਸੀਂ?
ਇਸ ਤਰ੍ਹਾਂ ਹੈਗਾ ਆ ਕਿ ਸਮਝਦੇ ਕਿਉਂ ਨਹੀਂ ਹੈ, ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ-ਬਾਰ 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 ਕਰਨਾ ਪੈਂਦਾ ਆ, ਬਾਰ-ਬਾਰ ਚੈਕਿੰਗ ਵੀ ਕਰਨੀ ਪਏਗੀ। ਇੱਕ ਵਾਰੀ ਕਰਕੇ ਤੇ ਅਸੀਂ ਭੁੱਲ ਜਾਈਏ ਤੇ ਉਹਦੇ ਨਾਲ ਕੁਝ ਨਹੀਂ ਹੁੰਦਾ। ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ, ਉਹ ਇਹਨਾਂ ਦੇ ਲਾਗੂ ਹੋਏਗਾ, ਜਿਹਦੇ ਲਈ ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹ 'ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਫਟੀ ਅਮਾਉਂਟ ਹੁੰਦੀ ਹੈ। ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ। ਧੰਨਵਾਦ ਜੀ।